ਕੇਂਦਰ ਸਰਕਾਰ ਨੇ ਇਸ ਸਾਲ ਨਵੰਬਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਦੇ Nankana Sahib ਲਈ ਪ੍ਰਸਤਾਵਿਤ ਤੀਰਥ ਯਾਤਰਾ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦਿਆਂ ਸਾਫ਼ ਕਿਹਾ ਗਿਆ ਕਿ ਮੌਜੂਦਾ ਹਾਲਾਤਾਂ ਵਿੱਚ ਇਹ ਯਾਤਰਾ ਸੰਭਵ ਨਹੀਂ ਹੈ। ਇਸ ਫੈਸਲੇ ਤੋਂ ਬਾਅਦ Delhi Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harmeet Singh Kalka ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਕਿ ਉਹਨਾਂ ਨੇ ਇਸ ਵਿਸ਼ੇ ਸੰਬੰਧੀ ਦੇਸ਼ ਦੇ ਮਾਣਯੋਗ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਪੱਤਰ ਲਿਖਿਆ ਅਤੇ ਬੇਨਤੀ ਕੀਤੀ ਕਿ 2 ਤੋਂ 6 ਨਵੰਬਰ ਦੌਰਾਨ ਗੁਰਪੁਰਬ ਦੇ ਮੌਕੇ ਸ਼ਰਧਾਲੂਆਂ ਨੂੰ Nankana Sahib ਯਾਤਰਾ ਲਈ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਬੜਾ ਇੱਕ ਚਿੰਤਾ ਦਾ ਵਿਸ਼ਾ ਹੈ ਔਰ ਇਹਦੇ ਉੱਤੇ ਸਰਕਾਰ ਨੇ ਜਿਹੜਾ ਸਟੈਪ ਲਿਆ, ਉਹ ਸਿਕਿਉਰਿਟੀ ਦਾ ਰੀਜ਼ਨ ਦਿੰਦੇ ਹੋਏ, ਮਗਰ ਮੈਂ ਸਮਝਦਾ ਕਿ ਇੰਨੇ ਸਾਲਾਂ ਦੀ ਜਿਹੜੀ ਆਸਥਾ, ਜਿਹੜੀ ਭਾਵਨਾ ਸਿੱਖਾਂ ਦੇ ਵਿੱਚ, ਖਾਸ ਤੌਰ ਤੇ ਗੁਰੂ ਨਾਨਕ ਨਾਮ ਲੇਵਾ ਦੀ ਗੱਲ ਕਰ ਸਕਦੇ ਹਾਂ, ਖਾਲੀ ਸਿੱਖਾਂ ਦੀ ਨਹੀਂ, ਕਿ ਲੋਕ ਹਰ ਸਾਲ ਚਾਹੁੰਦੇ ਨੇ ਕਿ ਅਸੀਂ ਗੁਰੂ ਸਾਹਿਬ ਦੇ ਜਨਮ ਦੇ ਸਮੇਂ ਉੱਥੇ Nankana Sahib ਹੋਈਏ। ਔਰ ਇਹ ਸਰਕਾਰ ਨੇ ਆਪਣੇ ਵੱਲੋਂ ਸਿਕਿਉਰਿਟੀ ਦਾ ਰੀਜ਼ਨ ਵੀ ਦਿੱਤਾ ਔਰ ਇਹਦੇ ਉੱਤੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਬੇਨਤੀ ਕਰਾਂਗਾ ਉਹਨਾਂ ਨੂੰ ਵੀ ਕਿ ਜਿਹੜੀ ਮਾਤਰਾ ਹੈ ਦੀ, ਜਿਹੜੀ ਸੰਖਿਆ ਹੈ, ਉਹ 3000 ਦੇ ਕਰੀਬ ਜਿਹੜੇ ਇੱਥੋਂ ਵੀਜ਼ਾਸ ਅਲਾਟ ਹੁੰਦੇ ਨੇ ਔਰ ਇਹਨੂੰ ਘਟਾ ਕੇ ਭਾਵੇਂ 500 ਕਰਤੇ ਜਾਣ, ਜਿਹੜਾ ਸਮਾਂ ਹੈ 10 ਦਿਨ ਦਾ ਜਿਹੜਾ ਹੁੰਦਾ, ਉਹਨੂੰ ਵੀ 5 ਦਿਨ ਦਾ ਕਰਤਾ ਜਾਏ, ਮਗਰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਥਾ ਜਾਏ ਜ਼ਰੂਰ। ਇਹਨੂੰ ਥੋੜ੍ਹਾ ਜਿਹਾ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ ਔਰ ਦੁਬਾਰਾ ਆਪਣੇ ਇਸ ਆਰਡਰ ਨੂੰ ਰਿਵਾਈਜ਼ ਕਰਨਾ ਚਾਹੀਦਾ। ਇਹਦੇ ਉੱਤੇ ਅਸੀਂ ਗੱਲਬਾਤ ਵੀ ਕਰਾਂਗੇ, ਭਾਵੇਂ ਸਰਕਾਰ ਨਾਲ ਜਾ ਕੇ ਪਰਸਨਲੀ ਵੀ ਮਿਲਣਾ ਪਵੇ। ਲੈਟਰ ਤੇ ਅਸੀਂ ਹੁਣੇ ਹੀ ਭੇਜ ਰਹੇ ਹਾਂ, ਮਗਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਜਥਾ ਹੈ, ਇਹ ਜਾਏ ਜ਼ਰੂਰ। ਇਹੀ ਸੋਚਣ ਦਾ ਵਿਸ਼ਾ ਹੈ ਕਿ ਜੇ ਉਹਨਾਂ ਦੀ ਕ੍ਰਿਕਟ ਟੀਮਾਂ ਇੱਥੇ ਆ ਕੇ ਕ੍ਰਿਕਟ ਖੇਲ ਸਕਦੀਆਂ ਨੇ, ਮੈਚਿਸ ਖੇਲ ਸਕਦੀ ਹੈ, ਸੋ ਸੰਗਤਾਂ ਦੀ ਭਾਵਨਾ ਦੇ ਨਾਲ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਇਹ ਸੰਗਿਆਨ ਲੈਣਾ ਚਾਹੀਦਾ ਔਰ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਬਿਲਕੁਲ ਗੌਰ ਕਰਨਾ ਚਾਹੀਦਾ ਕਿ ਲੋਕਾਂ ਦੀਆਂ ਭਾਵਨਾਵਾਂ ਟੁੱਟਣ ਨਾ ਔਰ ਜਿਹੜੀ ਜਵਾਬਦੇਹੀ ਹੈ ਉਹ ਬੜੀ ਔਖੀ ਹੋ ਜਾਂਦੀ ਹੈ ਜਦ ਕ੍ਰਿਕਟ ਵਰਗੀ ਜਿਹੜੇ ਮੈਚਿਸ ਨੇ ਇੱਥੇ ਹੋ ਜਾਣ ਔਰ ਸੰਗਤਾਂ ਜਿਹੜੀਆਂ ਗੁਰੂ ਸਾਹਿਬ ਦੇ ਜਨਮ ਦਿਨ 'ਤੇ ਨਾ ਜਾਣ। ਇਹ ਬੜੀ ਸੋਚਣ ਦੀ ਗੱਲ ਹੈ ਔਰ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਕਰਤਾਰਪੁਰ ਸਾਹਿਬ ਦਾ ਵੀ ਲਾਂਘਾ ਜਿਹੜਾ ਬੰਦ ਹੈ, ਲੋਕਾਂ ਦੀ ਬੜੀ ਉਮੀਦਾਂ, ਆਸਥਾ ਹੈਗੀ ਹੈ ਔਰ ਕਈ ਸਾਲਾਂ ਦੀ ਅਰਦਾਸਾਂ ਬਾਅਦ ਇਹ ਸ਼ੁਰੂ ਹੋਇਆ ਸੀ। ਸੋ ਅਸੀਂ ਉਹਦੇ ਬਾਰੇ ਵੀ ਗੱਲ ਕਰਕੇ ਆਵਾਂਗੇ ਕਿ ਜਲਦੀ ਇਹਨੂੰ ਵੀ ਖੋਲ੍ਹਿਆ ਜਾਏ। ਔਰ ਇਹ ਗੱਲ ਚਿੰਤਾ ਦੀ ਸਰਕਾਰ ਦੀ ਵੀ ਹੈ ਕਿ ਇਹ ਨਹੀਂ ਕਿ ਅਸੀਂ ਸਰਕਾਰ ਨੂੰ ਬਲੇਮ ਕਰੀਏ ਕਿਸੇ ਗੱਲ ਦਾ। ਸਰਕਾਰ ਨੇ ਵੀ ਇਸ ਚੀਜ਼ ਦਾ ਸੰਗਿਆਨ ਰੱਖਿਆ ਕਿ ਜਿਹੜੇ ਇੱਥੋਂ ਯਾਤਰੀ ਜਾਣ, ਕੱਲ੍ਹ ਉਹਨਾਂ ਨਾਲ ਮਿਸ ਹੈਪਨਿੰਗ ਹੋ ਜਾਏ ਤਾਂ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਬਣਦੀ ਹੈ। ਸੋ ਦੋਨੋਂ ਪਾਸੇ ਦੀ ਗੱਲ ਹੈ, ਮਗਰ ਮੈਂ ਸਮਝਦਾ ਕਿ ਇਹਦੀ ਜਿਹੜੀ ਵੋਲਿਊਮ ਘਟਾਤੀ ਜਾਏ, ਦਿਨ ਘਟਾਤੇ ਜਾਣ ਔਰ ਮਾਹੌਲ ਇੱਕ ਠੀਕ ਕਰਨ ਵਾਸਤੇ ਪਹਿਲ ਕਦਮੀ ਕੀਤੀ ਜਾਏ ਤੇ ਆਉਣ ਵਾਲਾ ਸਮੇਂ ਦੇ ਵਿੱਚ ਮਾਹੌਲ ਜਿਹੜਾ ਦੋਨੋਂ ਦੇਸ਼ਾਂ ਦਾ ਠੀਕ ਵੀ ਹੋ ਸਕਦਾ।
ਇਹ ਸਨ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਆਂ ਖਬਰਾਂ ਤੇ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ Jaswant Singh Warwal ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।